ਅੰਮ੍ਰਿਤਸਰ ਦੇ ਪਿੰਡ ਬਲਕਲਾ ਵਿੱਚ ਉਸ ਵੇਲੇ ਸੰਸਲੀ ਫੈਲ ਗਈ ਜਦੋਂ ਜੰਜਕਰ ਦੇ ਅੰਦਰ ਅਚਾਨਕ ਗੋਲੀਬਾਰੀ ਹੋ ਗਈ। ਇਸ ਗੋਲੀਬਾਰੀ ਬਰਾਨ 22 ਸਾਲਾ ਨੌਜਵਾਨ ਸਿਮਰਜੀਤ ਸਿੰਘ ਦੀ ਮੌਕੇ ਤੇ ਮੌਤ ਹੋ ਗਈ ਹੈ ਜਦਕਿ ਇੱਕ ਹੋਰ ਨੌਜਵਾਨ ਗੰਭੀਰ ਤੌਰ ਤੇ ਜ਼ਖਮੀ ਹੋ ਗਿਆ ਹੈ। ਜ਼ਖਮੀ ਨੂੰ ਤੁਰੰਤ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਜਾਣਕਾਰੀ ਮੁਤਾਬਕ ਘਟਨਾ ਸ਼ਾਮ ਕਰੀਬ 5 ਵਜੇ ਦੇ ਆਸ-ਪਾਸ ਵਾਪਰੀ। ਅਤੇ ਮੌਕੇ ਤੇ ਮੌਜੂਦ ਲੋਕਾਂ ਵਿੱਚ ਕਬਰਾਹੜ ਦਾ ਮਾਹੌਲ ਬਣ ਗਿਆ ਅਤੇ ਪਿੰਡ ਵਿੱਚ ਦਹਿਸ਼ਤ ਫੈਲ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਜੰਜ ਘਰ ਵਿੱਚ ਮੌਜੂਦ ਕੁਝ ਨੌਜਵਾਨ ਦਰਿਆਨ ਗੱਲਬਾਤ ਦੌਰਾਨ ਅਚਾਨਕ ਟਕਰਾਰ ਹੋ ਗਈ ਜੋ ਛੇਤੀ ਹੀ ਖੂਨੀ ਰੂਪ ਧਾਰਨ ਕਰ ਗਈ। ਇਸ ਦੌਰਾਨ ਕੁਝ ਨੌਜਵਾਨਾਂ ਨੇ ਪਿਸਤੌਲ ਕੱਢ ਕੇ ਤਬਰਤੁਰ ਫਾਇਰਿੰਗ ਕਰ ਦਿੱਤੀ। ਕਾਬਲ ਸਿੰਘ ਆਪਣਾ ਨਾਮ ਕਿੱਥੋਂ ਰਹਿਣ ਦਾ ਬਾਲਕਲਾਂ ਦੀ ਜੋ ਕੀ ਮਾਮਲਾ ਹੈ ਮਾਮਲਾ ਸਾਰਾ ਆਪਣੇ ਯਾਰ ਦੋਸਤੀ ਨਾਰਮਲ ਹੀ ਗੱਲ ਹੋਈ ਹੈ ਸਾਰਾਂ ਆਣ ਕੇ ਗੱਲ ਪਾ ਕੇ ਗੋਲੀਆਂ ਗਾਲੀਆਂ ਚਲਾ ਦਿੱਤੀ ਸਾਰੇ ਨਾਨਕ ਇਹ ਸੰਨੀ ਸਰ ਬੱਲਾ ਇਹ ਪੱਠੇ ਦਾ ਸਾਰੇ ਬਾਬੇ ਬੱਲੂ ਦਾ ਪਿੱਛੋਂ ਬਾਬੇ ਬੱਲੂ ਦਾ ਸਕੇ ਡੋਨੀ ਡਾਨੀ ਨਹੀਂ ਹੋਣੀ ਜਿਹੜੇ ਆ ਸਰ ਬਿੱਲਾ ਵਾਂਗਾ ਉਹਨਾਂ ਦੇ ਟੱਚ ਦੇ ਵਿੱਚ ਹੈਗਾ ਬੰਦਾ ਇਹ ਸਾਰੇ ਕੀ ਕਰਨਾ ਕਿਉਂ ਜੜੀ ਹੈਗਾ ਸਾਡੀ ਸ਼ਿਕਾਇਤ ਸਰ ਪੁਰਾਣੀ ਰੰਜਿਸ਼ ਨਹੀਂ ਸਾਰਾ ਸਾਡੇ ਯਾਰ ਤੁਸੀਂ ਕੋਈ ਇਦਾਂ ਨਾਰਮਲ ਹੀ ਗੱਲ ਹੋਈ ਹੈ ਸਾਰਾ ਕੋਈ ਜਿਆਦਾ ਗੱਲ ਨਹੀਂ ਹੈ ਕਿ ਨਵੇਂ ਦਾ ਇਹ 5:00 ਵਜੇ ਦੀ ਗੱਲ ਸਰ ਇਹ ਕਰੀ ਜਿਹੜੇ ਰਾਜਵਾਰ ਇਹ ਸਰ ਮੋੜ ਤੇ ਹੀ ਜਾਂਜਕਰ ਵਾਲੇ ਜੀ ਹਮਲਾ ਕਿਹੜੀ ਚੀਜ਼ ਨਾ ਕੀਤਾ ਉਹ ਸਰ ਪਿਸਤੌਲ ਹੀ ਨੋ ਬੁੱਟੇ ਨਾ ਜਾਣ ਸਰ 2-3 ਵਾਰੀ 2-3 ਫਾਇਰ ਤੇ ਹੋਈ ਹੋਣਗੇ ਇੱਕ ਤੇ ਮੇਰੇ ਸਰ ਲੱਤ ਜ ਵੱਜੀ ਪਹਿਲਾਂ ਤੇ ਮੇਰੇ ਨਾਲ ਦੇ ਨੇ ਇਹ ਤਾਂ ਪਿਸਤੌਲ ਫੜਿਆ ਉਹਦੇ ਛਾਤੀ ਹੀ ਮਾਰੀ ਸੰਨੀ ਨੇ ਦੋਵੇਂ ਸੰਨੀ ਸੰਨੀ ਜਦਿਆਂ ਗੋਲੀਆਂ ਸੰਨੀ ਨੇ ਚਲਾਈਆਂ ਹਾਂਜੀ ਜਿਹੜੇ ਤੁਹਾਡੇ ਨਾਲ ਜਿਹੜੇ ਦੂਸਰੇ ਤੇ ਗੋਲੀ ਲੱਗੀ ਉਹ ਤਾਂ ਕੀ ਹਲਾ ਸਿਮਰਨਜੀਤ ਸਿੰਘ ਸਰ ਉਹਦੀ ਮਾਰੇ ਮੈਨੂੰ ਪਤਾ ਨਹੀਂ ਕੀ ਗੱਲ ਬਾਤ ਹੋਈ ਆ ਉਹਦੇ ਕਿੱਥੇ ਲੱਗੀ ਗੋਲੀ ਉਹਦੇ ਮੈਂ ਛਾਤੀ ਦੀ ਵੇਖੀ ਗੋਲੀ ਮੇਰੇ ਸਿਰ ਪੱਟ ਜਿਹੀ ਹੋ ਗਈ ਸਰ ਦੋ ਤਿੰਨ ਚਾਰ ਕੋ ਚਾਰਕ ਚੱਲੀਆਂ ਹੋਣਗੀਆਂ ਸਾਰੇ ਕੀ ਹੋਣਗੇ ਇਮਾਮ ਮੰਗ ਲਈ ਕਰਦੇ ਮੰਗ ਸਰ ਇਨਸਾਫ ਚਾਹੀਦਾ ਹਨ ਆ ਇੱਕ ਛੰਨੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਸੋਨੂ ਕੀ ਉਹ ਗੱਲ ਬਾਤ ਹੈ ਜਿਹੜੀ ਗੋਲੀ ਚੱਲੀ ਗੱਲ ਬਾਤ ਉਹ ਗੱਲ ਕਾਂਡੇ ਹੀ ਵੀਰ ਨਾਂ ਦਾ ਦਜੇ ਨਾ ਤੇ ਉਹਨਾਂ ਨੇ ਪਿਸਤੌਲ ਕੱਢੇ ਤਿੰਨ ਚਾਰ ਤੇ ਆਇਆ ਤੇ ਉਹਨਾਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਇੱਕ ਛੰਨੀ ਹੀ ਉਹਨਾਂ ਦੇ ਮੇਨ ਜਿਹੜਾ ਤੇ ਇੱਕ ਉਹਦਾ ਭਰਾ ਵਾਵਾ ਚਲਾਈਆਂ ਨਾ ਦੋ ਉਹਦੇ ਮੁੰਡੇ ਤੇ ਮਾਰੀਆਂ ਦੋ ਤੇ ਬਾਕੀ ਸਿੱਧੀਆਂ ਫਾਇਰ ਤਿੰਨ ਚਾਰ ਪੰਜ ਛੇ ਕ ਫਾਇਰ ਕੀਤੇ ਕਿੰਨੇ ਜਾਨਿਆਂ ਤੇ ਗੋਲੀ ਲੱਗੀ ਗੋਲੀ ਦੋ ਜਾਨਿਆਂ ਤੇ ਕੀ ਹੜਾਦ ਦਾ ਇੱਕ ਪੂਰਾ ਹੋ ਗਿਆ ਮੌਕੇ ਦੇ ਇੱਕ ਦੇ ਪੱਟ ਚ ਇਹਨਾਂ ਦੀ ਡੈਥ ਹੋਈ ਉਹਦਾ ਕੀ ਨਾਮ ਹੈ ਉਹਦਾ ਨਾਮ ਸਿਮਰਜੀਤ ਸਿੰਘ ਕਿੰਨੇ ਉਮਰ ਉਹਦੀ ਹਣੀ ਬਾਈਕ ਸਾਰ ਇਹ ਰਣਨੀਤੀ ਕੋਈ ਕਿਤਰਾ ਦੇ। ਪਹਿਲਾਂ ਦੋ ਕੁ ਦਿਨ ਫੋਨ ਤੇ ਗੱਲ ਹੋਈ ਸੀ ਇਹਨਾਂ ਦੀ। ਉਹ ਅੱਗੇ ਵੀ ਗਲਗੁੱਲ ਪੈ ਕੇ ਗਏ ਉਦੋਂ ਉਹਦੇ ਚੱਲ ਗਏ। ਹੁਣ ਉਹ ਤਿਆਰੀ ਚਾਏ ਤੇ ਗੋਲੀਆਂ ਮਾਰਤੀਆਂ ਉਹਨਾਂ ਨੇ। ਜਿਹੜੀ ਵਾਰਦਾਤ ਹੋਈ ਗੋਲੀ ਚੱਲੀ ਕਿਸੇ ਤੇ ਨਹੀਂ ਚੱਲੀ। ਜਾਂਚ ਘਰ ਚੱਲੀ। ਹਾਂਜੀ ਕਿੰਨੇ ਵੇਲੇ ਸਮਾਂ ਬਲਕਲਾਂ? ਕਿੰਨੇ ਵੇਲੇ ਸਮਾਂ? ਕੋਈ ਹੋਣਾ 5 ਵਜੇ ਦਾ ਸਮਾਂ। ਠੀਕ। ਉਹਕੇ ਦੇ ਬੱਚੇ ਗੋਲੀ ਚੱਲੀ ਬਲਕਲਾਂ ਦੇ ਵਿੱਚ ਕੀ ਮਾਰੀ ਸਰ? ਇਹ ਜੀ ਉੱਥੇ ਇਹਨਾਂ ਦਾ ਜਾਂਚ ਘਰ ਬਲਕਲਾਂ ਲੱਗੇ। ਗੋਲੀ ਚੱਲੀ ਆ ਇਹਦੇ ਵਿੱਚ ਜਿਹੜੀ ਆ ਇੱਕ ਲੜਕੇ ਦੀ ਮੌਤ ਹੋ ਚੁੱਕੀ ਐ ਸਮਰਜੀਤ ਸਿੰਘ ਦੀ ਤੇ ਦੂਜੇ ਨੂੰ ਘੱਟ ਦੇ ਵਿੱਚ ਗੋਲੀ ਲੱਗੀ ਐ ਜੋ ਇੱਥੇ ਆ ਹੀ ਉਹਦੇ ਬਿਆਨ ਲੈਣ ਵਾਸਤੇ ਗੁਰਨਾਨਕ ਹਸਪੀਟਲ ਆਏ ਆ ਕੀ ਕਾਰਨ ਮੰਨਦੇ ਕੀ ਕਾਰਨ ਜੀ ਕਾਰਨ ਇਹਨਾਂ ਦਾ ਕੋਈ ਜੋ ਪਤਾ ਲੱਗਾ ਹੋਵੇ 5-6 ਦਿਨ ਪਹਿਲਾਂ ਉਹਨਾਂ ਦਾ ਆਪਸ ਵਿੱਚ ਮਾਮੂਲੀ ਝਗੜਾ ਆ ਹੀ ਕਿਸੇ ਰਿੰਚ ਚ ਕਰਕੇ ਇਹਨਾਂ ਨੂੰ ਆਪਸ ਵਿੱਚ ਜਿਹੜੀ ਆ ਗੋਲੀ ਗੋਰੀ ਬਾਰੀਕੀ ਚਾਟੀ ਨੇ ਗੋਲੀ ਚਲਾਈ ਐ ਠੀਕ ਐ ਗੈਂਗਵਾਰ ਦਾ ਨਹੀਂ ਇੱਥੇ ਇੱਥੇ ਗੈਂਗਵਾਰ ਨਹੀਂ ਉਹ ਲਾਗੇ ਬੰਦੇ ਆ ਸਾਰੇ ਪਿੱਛੇ ਦੇ ਹੀ ਆ ਤੇ ਕੁਝ ਜੋ ਪਤਾ ਲੱਗਾ ਵੀ ਕੁਝ ਇਹਨਾਂ ਦੇ ਪਿੰਡ ਦੇ ਬਾਲ ਕਲੋਨੀ ਆ ਰਾਮਨੰਦ ਕਲੋਨੀ ਦੇ ਆ ਤੇ ਕੁਝ ਲਾਗੇ ਬਨੇ ਦੇ ਆ ਜੀ ਜਿਹੜੇ ਜਿਹੜੇ ਲੜਕੇ ਡੈਥ ਹੋਈ ਆ ਕਿ ਜਿਨ੍ਹਾਂ ਦੇ ਦੋਵੇਂ ਭਰਾ ਹੀ ਅਸੇ ਇਹ ਸਕੇ ਦੋਵੇਂ ਭਰਾ ਆ ਜੀ ਸਿਮਰਜੀਤ ਸਿੰਘ ਤੇ ਜਿਹੜਾ ਇੱਥੇ ਮਰਿਆ ਉਹਦੀ ਕੋਈ ਬਾਈ ਤੇ 22 ਸਾਲ ਦੇ ਆ ਜੀ ਇਹ ਦੂਸਰੇ ਦੀ ਹਾਲਤ ਦੂਸਰੇ ਦੀ ਹਾਲਤ ਬਿਲਕੁਲ ਠੀਕ ਆ ਜਿਹੜੇ ਪਟ ਦੇ ਵਿੱਚ ਗੋਲੀ ਲੱਗੀ ਆ ਜੀ ਉਹਦਾ ਹਾਲਤ ਠੀਕ ਆ ਜੀ ਕੀ ਕਾਰਵਾਈ ਹੋਣੀ ਆ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੇਸ ਰਜਿਸਟਰ ਕਰਨ ਲੱਗੇ ਆ ਜੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜੀ